ਦੋ ਰਿਆ ਭਾਰਵਤ ਵਾਸਤੇ ਪ੍ਰੇਮੀਆਂ ਨੂੰ ਅੱਜ ਅਸੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮੇਰੀ ਪੀੜੀ ਦੇ ਮਾਲਕ ਸੇਵੇਂ ਪਾਤਸ਼ਾਹ ਜੀ ਦੇ ਉਸ ਮਹਾਨ ਸਥਾਨ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ ਜਿੱਥੇ ਗੁਰੂ ਸਾਹਿਬ ਨੇ 52 ਕੈਦੀ ਰਾਜਿਆਂ ਨੂੰ ਰਿਹਾ ਕਰਾਇਆ ਇਹ ਸਥਾਨ ਮੱਧ ਪ੍ਰਦੇਸ਼ ਦੇ ਗਵਾਲੀਅਰ ਸ਼ਹਿਰ ਵਿੱਚ ਸਥਿਤ ਹੈ ਅਤੇ ਆ ਸੰਸਾਰ ਸ੍ਰੀ ਗੁਰੂ ਹਰਗੋਬਿੰਦ ਪਾਸਾ ਜੀ ਦੀ ਉਸਤਤ ਦੇਖ ਕੇ ਉਸ ਵੇਲੇ ਦੇ ਜਹਾਂਗੀਰ ਬਾਸਾ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੂੰ ਕਿਲੇ ਵਿੱਚ ਗਵਾਲੀਅਰ ਦੇ ਕਿਲੇ ਵਿੱਚ ਕੈਦ ਕਰਵਾ ਦਿੱਤਾ ਇਸ ਕਿਲੇ ਵਿੱਚ ਪਹਿਲਾ ਹੀ ਜਿੱਥੇ ਕੀਰਵਲੋਂ ਪੰਜਾਬ ਤੋਂ ਵੱਧ ਰਾਜਿਆਂ ਨੂੰ ਬੰਦੀ ਬਣਾ ਰੱਖਿਆ ਸੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਨਜ਼ਰਬੰਦ ਕੀਤੇ ਜਾਣ ਦੀ ਜ्यों ਹੀ ਸ੍ਰੀ ਅਮਰਤਸਰ ਸਮੇਤ ਵਸਤੇ ਸਿੱਖਾਂ ਨੂੰ ਜਾਣਕਾਰੀ ਮਿਲੀ ਤਾਂ ਸੰਗਤਾਂ ਵਿੱਚ ਰੋ ਫੈਲ ਗਿਆ ਇਹ ਦਿਨਾਂ ਦਾ ਰੋ ਫੈਲਦਾ ਗਿਆ ਉਧਰ ਜਹਾਗੀਰ ਬਾਦਸ਼ਾ ਦੇ ਪੰਪੜਾ ਅੰਤ ਨੂੰ ਲੱਗਾ ਜਹਾਗੀਰ ਬਾਦਸ਼ਾ ਬਿਮਾਰ ਪੈ ਗਿਆ ਵੈਦਾਂ ਹਕੀਮਾਂ ਕੋਲੋਂ ਬਹੁਤ ਇਲਾਜ ਕਰਵਾਇਆ ਪਰ ਕਿਤੋਂ ਉਨਾਂ ਨੂੰ ਮੁਕਤੀ ਪ੍ਰਾਪਤਨਾ ਹੋਈ ਇਲਾਜ ਦਾ ਮਿਲਿਆ ਤਾਂ ਉਹ ਸਾਈ ਮੀਆਂ ਮੀਰ ਦੇ ਚਰਨੀ ਜਾ ਡਿੱਗੇ ਉਹਨਾਂ ਪੁੱਛਿਆ ਤੁਸੀਂ ਮਹਾਰਾਜ ਦਾ ਵੀ ਸਾਨੂੰ ਸਾਡਾ ਰੋਗ ਠੀਕਰਾਓ ਤਾਂ ਸਾਈ ਮਹਾਵੀਰ ਉਹਨਾਂ ਨੇ ਕਿਹਾ ਇਸ ਤੋਸੀ ਗੁਰੂ ਸਾਹਿਬ ਦੀ ਨੂੰ ਕੈਦ ਕਰਕੇ ਬਹੁਤ ਵੱਡਾ ਪਾਪ ਖਟਿਆ ਹੈ ਜਿੱਤੇ ਜਹਾਂਗੀਰ ਨੇ ਸ੍ਰੀ ਗੁਰੂ ਗੋਬਿੰਦ ਸਾਹਿਬ ਨੂੰ ਰਿਹਾ ਕਰਨ ਦੇ ਹੁਕਮ ਦਿੱਤੇ ਪਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਕੱਲੇ ਇਸ ਗਵਾਲੀਅ ਦੇ ਕਲੇ ਵਿੱਚੋਂ ਜਹਾਂਗੀਰ ਦੀ ਕੈਦ ਵਿੱਚੋਂ ਜਾਨ ਤੋਂ ਇਨਕਾਰ ਕਰ ਦਿੱਤਾ ਸਾਡੇ ਮੇਰੀ ਪੀੜੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹਾ ਕਿ ਜਦੋਂ ਤੱਕ ਇਸ ਕੇਦੇ ਵਿੱਚ ਕੈਦ ਨਰਦੋਸ ਬਵੰਜਾ ਰਾਜਾ ਨੂੰ ਰਿਹਾਅ ਨਹੀਂ ਕੀਤਾ ਜਾਂਦਾ ਉਨਾ ਟਾਈਮ ਉਹ ਵੀ ਇਸ ਜੇਲ੍ਹ ਵਿੱਚ ਰਹਿਣਗੇ ਗੁਰੂ ਸਾਹਿਬ ਨੇ ਇਸ ਜੇਲ੍ਹ ਵਿੱਚ 2.5 ਸਾਲ ਕੱਟੇ ਅਖੀਰ ਜਹਾਂਗੀਰ ਦੇ ਗੁਰੂ ਸਾਹਿਬ ਨੂੰ ਕਿਹਾ ਕਿ ਜਿੰਨੇ ਵੀ ਤੁਹਾਡਾ ਲੜਫੜ ਕੇ ਜਾਣਗੇ ਉਹਨੇ ਰਾਜੇ ਨੂੰ ਤੁਸੀਂ ਲੈ ਜਾਓ ਜਿਸਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ 52 ਕੈਦੀਆਂ ਵਾਲਾ ਚੋਲਾ ਸਰਵਾਇਆ ਅਤੇ ਉਸ ਚੋਲੇ ਨੂੰ ਫੜ ਕੇ 52 ਕੈਦੀ ਇਸ ਕਿਲੇ ਵਿੱਚੋਂ ਰਹਾ ਹੋ ਕੇ ਗੁਰੂ ਸਾਹਿਬ ਦੇ ਨਾਲ ਚਲੇ ਗਏ ਸੋ ਸੰਗਤਾਂ ਨੂੰ ਉਸ ਦਿਨ ਤੋਂ ਅੱਜ ਤੱਕ ਬੀਰੀ ਪਰੀ ਦਵਸ ਮਨਾਇਆ ਜਾਂਦਾ ਹੈ ਸੰਗਤਾਂ ਸਿੱਖ ਸੰਗਤਾਂ ਅੱਜ ਵੀ ਦੀਵਾਲੀ ਵਾਲੇ ਦਿਨ ਦੀਪਮਾਲਾ ਕਰਦੇ ਹਨ ਬਬੱਜਾ ਜੋ ਉਸ ਸਮੇਂ ਦੇ ਰਾਜੇ ਸਨ ਉਹਨਾਂ ਦੇ ਵੰਸਾਂ ਵੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਉਸ ਬੰਦੀ ਸੋੜ ਦਿਵਸ ਮੌਕੇ ਆਪੋ ਆਪਣੇ ਵੰਸਾਂ ਵਿੱਚ ਦੀਪਮਾਲਾ ਕਰਦੇ ਹਨ ਸੋ ਇਸ ਸਥਾਨ ਦੇ ਮੈਂ ਜੀ ਦਰਸ਼ਨ ਕਰਕੇ ਬੜਾ ਮਨ ਨੂੰ ਸਕੂਨ ਮਿਲਿਆ ਪਰ ਉੱਥੇ ਇੱਕ ਮਨ ਨੂੰ ਠੋਕ ਵੀ ਵੱਜੀ ਕਿਉਂਕਿ ਮੈਂ ਦੇਖਿਆ ਵੀ ਜਿਹੜੇ ਸਾਧਾ ਦੇ ਡੇਰੇ ਆ ਉੱਥੇ ਸੰਗਤਾਂ ਮਹਾ ਉਹੀ ਜਿੱਥੇ ਔਰਤਾਂ ਦਾ ਸੋਸਰਾ ਹੁੰਦਾ ਮਾਇਆ ਦੀ ਲੁੱਟ ਹੁੰਦੀ ਆ ਹੋਰ ਪਤਾ ਨਹੀਂ ਸਿੱਖ ਸੰਗਤਾਂ ਨੂੰ ਕਿਰਾਹੇ ਪਾਇਆ ਜਾਂਦਾ ਉੱਥੇ ਸੰਗਤਾਂ ਦਾ ਹੜ ਰਾ ਰਹੇ ਜਾਂਦਾ ਪਰ ਜਿਹੜੇ ਸਾਡੇ ਇਤਿਹਾਸਿਕ ਗੁਰਦੁਆਰੇ ਸਹਿਫਾਨ ਉੱਥੇ ਸੰਗਤਾਂ ਦੀ ਆਮਦਨ ਬਹੁਤ ਘੱਟ ਹੈ ਸੋ ਗੁਰੂ ਸਾਹਿਬ ਕਹਿੰਦੇ ਆ ਖਸਮ ਖੋੜ ਸੋੜ ਚੱਕਰ ਕਰ ਜਾਏ ਗੁਰੂ ਸਾਹਿਬ ਨੇ ਤਾਂ ਇਹ ਵੀ ਕਿਹਾ ਵੀ ਜਦੋਂ ਐਡਾ ਗੁਰੂ ਹੋਣ ਤਾਂ ਫਿਰ ਲੋਕਾਂ ਕੋਲ ਜਿਆਦਾ ਕੀ ਫਾਇਦਾ ਸੋ ਸੰਗਤਾਂ ਨੂੰ ਬੇਨਤੀ ਆ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਇਸ ਤਰ੍ਹਾਂ ਦੇ ਇਤਿਹਾਸ ਤੋਂ ਜਾਣੂ ਕਰਾਉਣਾ ਜਿੱਥੇ ਹਰੇਕ ਗੁਰਸਿੱਖ ਸੰਤ ਉਹਦਾ ਫਰਜ਼ ਮੰਨਦਾ ਹੈ ਕਿ ਇਸ ਮਹਾਨ ਸਥਾਨ ਦੇ ਖੁਦ ਦਰਸ਼ਨ ਕਰਨ ਤੇ ਨਾਲ ਆਪਣੇ ਬੱਚਿਆਂ ਨੂੰ ਵੀ ਇਸ ਸਥਾਨ ਤੇ ਜ਼ਰੂਰ ਦਰਸ਼ਨ ਕਰਾ ਕੇ ਲੱਗ ਜਾਣਾ ਅਤੇ ਸਾਡੇ ਮਹਾਨ ਸਿੱਖ ਇਤਿਹਾਸ ਤੋਂ ਤਾਂ ਕਿ ਸਾਡੇ ਬੱਚੇ ਜਾਣੂ ਹੋ ਸਕਣ ਸਾਡੇ ਗੁਰੂ ਸਾਹਿਬਾਨ ਨੇ ਆਪਣੇ ਲਈ ਕਦੇ ਕੁਝ ਨਹੀਂ ਕੀਤਾ ਹਮੇਸ਼ਾ ਲੋਕਾਈ ਦੀ ਭਲਾਈ ਲਈ ਕਾਰਜ ਕੀਤੇ ਉਨਾ ਉਸੇ ਲੜੀ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਨਾਲ 52 ਕੈਦੀਆਂ ਨੂੰ ਰਿਹਾਆ ਕਰਵਾਇਆ ਸੀ ਸੋ ਸੰਗਤਾਂ ਵੱਧ ਤੋਂ ਵੱਧ ਇੱਥੇ ਦਰਸ਼ਨ ਕਰਨ ਆਇਆ ਕਰਵਾ ਤੇ ਇਹ ਬੇਨਤੀ ਜ਼ਰੂਰ ਹੈ ਵੀ ਆਪਣੇ ਨਾਲ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ